ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ।
ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ।
ਫਾਇਦਾ ਵਧੀਆ ਜੀ ਇਹਦਾ।
ਸੀਟ ਬੈਲਟ ਦਾ ਹਾਂ ਉਹ ਤਾਂ ਹੈ।
ਇਹ ਆਪਦੇ ਲਈ ਨਾ ਲਾਓ, ਆਪਦੇ ਪਰਿਵਾਰ ਲਈ ਲਾਓ।
Very good.
ਤੇ ਓਹੋ,
ਲੈ ਟੋਪੀ ਇਹ ਭੁੱਲਿਆ ਯਾਰ, ਅੱਗੇ ਅੱਗੇ ਰੱਖੀ ਹੈ, ਬੌਂਡ ਤੇ ਪਈ ਹੈ। ਚੱਕ ਇਹਨੂੰ ਆ ਪਈ ਹੈ, ਲੈ ਕੱਲੀ ਇਹਦਾ ਸ਼ੁਕਰ ਕਰ ਹਵਾ 'ਚ ਨਹੀਂ ਉੱਡੀ। ਨਾਲੇ ਕਿੰਨੀ ਵਾਰ ਮੈਂ ਅੱਗੇ ਕੈਮਰਾ ਮਾਰਦਾ। ਉਹੀ ਤਾਂ ਨਹੀਂ ਕਿਤੇ ਤਾਰ ਨੂੰ ਹੱਥ ਲਾ ਲਿਆ ਜਾ ਕੇ ਪਤੰਦਰ ਨੇ। ਆ ਕੇ ਸੁਣਾਊਗਾ ਤੁਹਾਨੂੰ ਗੱਲਾਂ ਟਕੇ ਟਕੇ ਦੀਆਂ, ਦੇਖਿਓ ਨਜ਼ਾਰਾ ਦੇਖਿਓ ਤੁਸੀਂ। Patran ਗਏ ਸੀ ਕੱਲ ਪਰਸੋਂ?
ਹਾਂ ਪਰਸੋਂ ਜੀ।
ਅੱਜ ਤੋਂ ਆ ਗਿਆ ਸੀ। ਬਹੁਤ ਮਤਲਬ ਠੀਕ ਹੈ ਉਹਦਾ।
ਹਾਂ,
ਆਹੀ ਤਾਂ ਫਿਰ ਨਜ਼ਾਰਾ ਖੇਤਾਂ ਦਾ। ਮਿਲਦੇ ਹਾਂ ਆਪਾਂ Punjab ਯੂਨੀਵਰਸਿਟੀ ਦੇ ਪ੍ਰੋਫੈਸਰ ਹਰਜਿੰਦਰ ਸਿੰਘ ਤੋਲਾਵਾਲ ਜੀ ਨੂੰ। ਉਹ ਪ੍ਰੋਪਰ ਸਾਨੂੰ ਅਚਾਰ ਬਾਰੇ ਦੱਸਣਗੇ ਵੀ ਗੱਲਬਾਤ ਹੁੰਦੀ ਕੀ ਹੈ।
ਜਿਹੜੀ ਮੱਕੀ ਹੈ ਇਹ ਚ ਪ੍ਰੋਟੀਨ ਜ਼ਿਆਦਾ ਹੁੰਦਾ ਜੀ।
ਠੀਕ ਹੈ।
ਇਹ ਨਿਰਾ ਵੀ ਪਸ਼ੂਆਂ ਨੂੰ ਪਾਇਆ ਬੜਾ ਮਾੜਾ ਜੀ। ਤੂੰ ਪਲਾਨ ਕਰ ਲੈ ਯਾਰ, ਮੇਰਾ ਪਲਾਨ ਹੈ, ਮੈਂ ਕਦੋਂ ਵੀ ਘੇਰ ਸਕਦਾ ਤੂੰ ਬਚ ਕੇ।
ਹੁਣ ਤੂੰ ਬਸ ਠੀਕ
ਠੀਕ ਆ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ ਜਮੀ ਨਹੀਂ।
ਨਾ, ਜਮੀ ਨਹੀਂ, ਜਮੀ ਨਹੀਂ, ਜਮੀ ਨਹੀਂ, ਜਮੀ ਨਹੀਂ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਨਹੀਂ।
ਹਾਂ, ਗੁੱਸਾ ਨਹੀਂ ਕਰਨਾ,
ਬਸ ਪ੍ਰੈਂਕ ਤੇਰੇ ਨਾਲ ਐਸਾ ਹੋਊਗਾ, ਤੂੰ
ਹਾਂ
ਕਰ ਲਈ
ਕਹੇਗਾ ਜ਼ਿੰਦਗੀ 'ਚ ਵੀ ਅੱਗੇ ਪ੍ਰੈਂਕ ਪ੍ਰੂੰਕ ਖੇਡਣਾ ਹੀ ਨਹੀਂ ਮੇਰੇ ਨਾਲ।
ਹਾਂ, ਤੂੰ ਦੱਸ ਲੈ।
ਜਿੱਥੇ ਮੈਂ ਯਾਰ ਬਾਈ ਮੇਰਾ ਤਾਂ ਪਲਾਨ ਹੈ,
ਹਾਂ,
ਹਾਂ,
ਮੈਂ ਤੈਨੂੰ ਐਸੀ ਜਗ੍ਹਾ ਤੇ ਚੱਕਣਾ ਨਾ।
ਨਹੀਂ ਕਰੇਗਾ ਤਾਂ ਹੈਗਾ।
ਹਾਂ ਕਰੂੰਗਾ ਜੀ, ਛੱਡਦਾ ਨਹੀਂ, ਫੇਰ ਨਹੀਂ ਛੱਡਦਾ ਮੈਂ, ਜਿੱਥੇ ਮਰਜ਼ੀ ਭੱਜੀ, ਗੁੱਸਾ ਨਹੀਂ ਕਰਨਾ ਪਰ
ਹਾਂ, ਅੱਛਾ, ਹੂੰ,
ਨਾ ਨਾ, ਜਮੀ ਨਹੀਂ। ਇਹ ਮੈਂ ਕੈਮਰੇ ਤੇ ਕਹਿ ਰਿਹਾ ਬਈ, ਔਨ ਏਅਰ ਬੋਲ ਰਿਹਾ ਵੀ ਕੋਈ ਗੁੱਸਾ ਨਹੀਂ।
ਫਿਰ
ਅੱਛਾ, ਹੂੰ ਹੂੰ ਹੂੰ।
ਮੱਛੀ ਤੋਂ ਜਿਵੇਂ ਹੁੰਦਾ, ਜਿਵੇਂ ਇਹਨੇ ਕਰਨਾ ਹੈ ਉਹ ਕਰ ਲੈ, ਬਸ ਮੇਰੇ ਤੋਂ ਬਚੇ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀਆਂ ਕਲਾ 'ਚ ਹੋਵੋਗੇ। ਸ਼ੁਰੂਆਤ ਅੱਜ ਦੇ ਇੱਕ ਨਵੇਂ Vlog ਦੀ। ਅਸੀਂ ਚੱਲੇ ਹਾਂ ਖੇਤ, ਮੈਂ ਤੇ ਮੱਛੀ, ਮੈਂ ਤੇ ਮੱਛੀ, ਮੈਂ ਤੇ ਮੱਛੀ। ਤੇ ਬੈਠਦੇ ਹਾਂ ਗੱਡੀ 'ਚ ਤੇ ਇੱਥੇ ਰਹਿ ਗਏ। ਤੇ ਅੱਜ ਲੈ ਕੇ ਆਵਾਂਗੇ ਅਸੀਂ ਖੇਤੋਂ ਕੁੱਕੜੀਆਂ। ਕੀ ਲੈ ਕੇ ਆਵਾਂਗੇ?
ਕੁੱਕੜੀਆਂ ਜੇ ਹੋਈਆਂ ਲੈ ਆਵਾਂਗੇ ਜੀ, ਕੁੱਕੜੀਆਂ ਲੈ
ਕੁੱਕੜੀਆਂ, ਬੱਚਿਆਂ ਦੀ ਫਰਮਾਇਸ਼ ਤੇ। ਇਸ ਕਰਕੇ ਚੱਲੇ ਆ, ਨਾਲੇ ਗੇੜਾ ਕੱਢਿਆ ਆਵਾਂਗੇ ਬਹਾਨੇ ਨਾਲ, ਨਾਲੇ ਕੁਕੜੀਆਂ ਲੈ ਆਵਾਂਗੇ ਤੇ ਨਾਲੇ ਗੇੜੀ ਲੈ ਆਵਾਂਗੇ।
ਕੁੱਕੜੀਆਂ।
ਬਹੁਤ ਦਿਨ ਹੋ ਗਏ ਲਾਈ ਨੂੰ। ਲਓ ਜੀ, ਏਸੀ ਲਾ ਦੋ ਭਾਜੀ, ਏਸੀ ਲਗਾ ਦੋ।
ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ।
ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਮੱਛੀ ਕਹਿੰਦਾ ਦਿਲ ਹੀ ਉਦਾਸ ਹੈ ਤੇ ਬਾਕੀ ਸਭ ਖੈਰ ਹੈ। ਤੇ ਆਓ ਵੇਖੋ, ਨਿਕਲ ਚੱਲੇ ਆ।
ਲੰਮੇ ਲੰਮੇ ਰਾਹਾਂ ਉੱਤੇ ਕੋਈ ਕੋਈ ਪਹਿੜੇ,
ਸਾਹਮਣੇ ਦੇਖ ਰਹੇ ਹੋ ਤੁਸੀਂ ਗੱਡੀਆਂ, ਇੱਥੋਂ ਮੋੜਦੀ ਗੱਡੀ ਆ।
ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ, ਦਿਲ ਹੀ ਉਦਾਸ ਏ।
ਆ ਟੂ ਟੂ ਜੀ ਬੰਦ ਕਰ ਜਰਾ।
ਤੁਸੀਂ ਹੁਣ ਲਾ ਲਓ ਸੀਟ ਬੈਲਟ।
ਇੱਕ ਮਿੰਟ, ਅਸੀਂ ਆ ਟੂ ਟੂ ਬੰਦ ਕਰ ਦਈਏ।
ਕਹਿੰਦੀ ਆ ਭਾਈ।
ਟੂ ਟੂ ਬਹੁਤ ਤੰਗ ਕਰਦੀ ਸਾਨੂੰ।
ਲਓ ਜੀ,
ਲਓ ਜੀ, ਇੱਕ ਤਾਂ ਹੋ ਗਈ ਤੇਰੇ ਵਾਲੀ।
ਮੇਰੇ ਵਾਲੀ ਤਾਂ ਮੈਂ ਸੀਟ ਬੈਲਟ ਲਾ ਰੱਖੀ ਜੀ।
ਓਕੇ, ਫਿਰ ਤਾਂ ਸਿਆਣਾ ਮੁੰਡਾ ਹੈ। ਇਹ ਸੀਟ ਬੈਲਟ ਲਗਾ ਰੱਖੀ ਹੈ ਤਾਂ ਫਿਰ ਸਿਆਣੀ ਗੱਲ ਹੈ।
ਇਹ ਸੀਟ ਬੈਲਟ ਜੀ, ਇਹਦਾ ਫਾਇਦਾ ਵਧੀਆ ਜੀ ਇਹਦਾ।
ਸੀਟ ਬੈਲਟ ਦਾ ਹਾਂ ਉਹ ਤਾਂ ਹੈ।
ਇਹ ਆਪਦੇ ਲਈ ਨਾ ਲਾਓ, ਆਪਦੇ ਪਰਿਵਾਰ ਲਈ ਲਾਓ।
Very good, very. ਹਾਂ ਮੰਨਦੇ ਹੋ, ਕਹਿੰਦੇ ਮੱਛੀ ਨੂੰ ਕਿਸੇ ਗੱਲ ਦਾ ਨਹੀਂ ਪਤਾ।
ਨਹੀਂ,
ਇਹ ਬਹੁਤ ਤਗੜੀਆਂ ਤਗੜੀਆਂ ਗੱਲਾਂ ਦਾ ਪਤਾ ਹੈ।
ਆਪਦੇ ਲਈ ਨਾ ਲਾਓ। ਦੁਰਘਟਨਾ ਕੁਝ ਵੀ ਪਤਾ ਨਹੀਂ ਕਿਹੜੇ ਮੋੜ ਤੇ ਖੜੀ ਤੁਹਾਡਾ ਇੰਤਜ਼ਾਰ ਕਰ ਰਿਹਾ ਹੋਵੇ।
ਕਿਉਂ?
ਉਹ ਕੀ ਕਹਿੰਦੇ ਨੇ ਜਿਹੜਾ ਉਹ ਭੈਣ ਦਾ ਯਮਦੂਤ ਜਾਂ ਡਾਂਗ ਜੀ ਹੁੰਦੀ ਹੈ ਜਿਹਦੇ ਹੱਥ 'ਚ ਖੁਰਪੇ ਜਿਹਾ।
ਪਰ ਫਿਰ ਲਓ ਜੀ, ਲੱਗ ਚੁੱਕੀਆਂ ਨੇ ਜੀਰੀਆਂ, ਦੇਖੋ ਸਾਹਮਣੇ
ਇਹਨਾਂ ਨੇ
ਇਧਰਲੇ ਪਾਸੇ ਵੀ ਲੱਗ ਚੁੱਕੀਆਂ ਨੇ।
ਰੀਠੇ ਨੇ ਤਾਂ ਲਾਤੀ ਪੂਰੀਆਂ, ਉਹ ਵੀ ਮਾਰ ਗਏ, ਬੁੱਝਾਂ ਵੀ ਮਾਰ ਗਏ ਉਹਨਾਂ ਨੇ।
ਹਾਂ ਹਾਂ, ਇਹ ਪਹਿਲਾਂ ਦੀ ਲੱਗੀ ਹੋਈ ਹੈ ਨਾ, ਆਪਾਂ ਹੀ ਲੇਟ ਹੋ ਗਏ ਸੀ ਥੋੜਾ ਜਿਹਾ।
ਆਹ ਕੀ ਹੋ ਗਿਆ?
ਤੇ ਆ ਗਿਆ ਚੋਏ ਦਾ ਪੁਲ, ਆ ਪੁਲ।
ਆਹ ਕੀ ਹੋ ਗਿਆ? ਕਿਹਨੇ ਦਿੱਤਾ? ਕੀ ਲਿਖਤਾ ਜੀ ਇਹ?
ਇੱਥੇ ਬਸ ਪਨੀਰ ਹੀ ਲਾਓ। ਕਿਸੇ ਵੀ ਵੀਰ ਭਾਈ ਨੇ ਪਨੀਰੀ ਲੈਣੀ ਹੋਵੇ ਤਾਂ ਇੱਥੋਂ ਲੈ ਸਕਦਾ ਹੈ। ਆ ਬੋਰਡ ਪੜੋ, ਇਹ ਫੋਨ ਨੰਬਰ ਨੋਟ ਕਰ ਲਓ Video ਦੇਖ ਕੇ, ਤੇ ਗੱਡੀ ਘੁਮਾ ਦੋ ਕਹਿੰਦੇ ਐਵੇਂ। Very good. Free ਚ ਮਸ਼ਹੂਰੀ ਕਰਤੀ ਆਪਾਂ ਐਡ ਬੰਦੇ ਦੀ,
ਚਲੋ ਕੋਈ ਨਹੀਂ, ਕਿਸੇ ਦਾ ਭਲਾ ਹੋ ਜੂ ਜੀ।
ਪੈਸੇ ਨਿਕਲਦੇ ਨੇ। ਲਓ ਜੀ, ਪਹੁੰਚਣ ਵਾਲੇ ਟੰਡਿਆਲ, ਟੰਡਿਆਲ ਦੇ ਨੇੜੇ ਪਹੁੰਚਣ ਵਾਲੇ ਆਪਾਂ ਹੈਂ।
ਟੰਡਿਆਲ ਤਾਂ ਠੀਕ ਹੈ ਜੀ।
ਹਾਂ
ਆਹ ਮੂਹਰੇ ਟੋਪੀ ਕਿਵੇਂ ਜੀ?
ਹੈਂ,
ਆਹ ਟੋਪੀ ਮੂਹਰੇ ਜੀ, ਮੈਨੂੰ ਐ ਲੱਗਦਾ ਭੁੱਲ ਗਏ।
ਓ
ਉਹ ਬਾਊ ਜੀ, ਟੋਪੀ ਬਹੁਤ ਮਹਿੰਗੀ ਹੈ ਜੀ ਉਹ।
ਟੋਪੀ ਅੱਗੇ ਭੁੱਲ ਗਏ।
ਤੁਹਾਡੇ ਤਾਂ ਨਹੀਂ ਕੰਮ ਦੀ ਹੈਗੀ, ਮੇਰੇ ਤਾਂ ਹੈਗੀ ਆ, ਗੰਜ ਢੱਕਦੀ ਹੈ ਮੇਰਾ।
ਉਹ ਮੈਂ ਨਾ ਸਮਾਨ ਰੱਖਿਆ ਚਾਬੀ ਜਿਹੜਾ, ਉਹ ਪੀਜੇ ਵਾਲਾ ਆ ਗਿਆ, ਪਤਾ ਨੀ ਕਿਹੜਾ, ਮੈਂ ਰੱਖ ਕੇ ਸਮਾਨ ਅੱਗੇ ਉਹ ਕਰਨ ਲੱਗ ਗਿਆ।
ਨਾ ਨਾ ਜੀ,
ਮਹਾ
ਕਹਿੰਦਾ ਕਰੋ ਕਰੋ, ਡਿੱਗੀ ਨਹੀਂ ਉਹ
ਲੈ ਤਾਰ ਇਹਨੂੰ ਉਤਰ ਲੈ, ਟੋਪੀ ਇਹ ਭੁੱਲਿਆ ਯਾਰ, ਅੱਗੇ ਅੱਗੇ ਰੱਖੀ ਬੌਂਡ ਤੇ ਪਈ ਹੈ।
ਲਈਏ ਸਿਰ ਤੇ। ਓਹੋ,
ਚੱਕ ਇਹਨੂੰ ਆ ਪਈ ਲੈ ਕੱਲੀ, ਇਹਦਾ ਸ਼ੁਕਰ ਕਰ ਹਵਾ 'ਚ ਨਹੀਂ ਉੱਡੀ। ਨਾਲੇ ਕਿੰਨੀ ਵਾਰ ਅੱਗੇ ਕੈਮਰਾ ਮਾਰਦਾ। ਵਾਹ ਜੀ ਵਾਹ, ਲੈ ਆਪ ਲੈ ਲਈ ਪ੍ਰਧਾਨ ਨੇ।
ਓਰੀਜਨਲ ਟੋਪੀ ਹੈ ਜੀ ਇਹ।
ਓਰੀਜਨਲ ਹੈ ਇਹ ਤਾਂ।
ਹਾਂ ਜੀ, ਉਰੋਂ ਮਿਲਦੀ ਨਹੀਂ।
ਸੋਲੀਆ ਵੀ ਦੇਖ ਰਿਹਾ ਸੀ ਦੀ ਟੋਪੀ ਨਾ ਉਹ ਕਹਿੰਦੀ ਕੌਣ ਕਹਿੰਦੀ।
ਸੋਲੀਆ ਬਾਈ ਉਹ ਕਹਿੰਦੀ, ਕਹਿੰਦੇ ਵੀ ਟੋਪੀ ਓਰੀਜਨਲ ਆਏ ਆਏ ਫਲਾਨਾ ਧਾਕੜਾ
ਹਾਂ, ਦੀਪ ਵੀ ਕਹੀ ਜਾਂਦੀ ਆ, ਕਹਿੰਦਾ ਇਹੀ ਜੀ ਟੋਪੀ ਲਵਾਂ ਸਲੂਨ ਵਾਲਾ ਭਰਾ।
ਆਏ।
ਤੇਰੀ ਊਂ ਨਿਗਾਹ ਚੜ ਗਈ ਤੇ ਮੈਂ ਕਿੰਨੇ ਵਾਰੀ ਅੱਗੇ ਉਹ ਮਾਰਦੀ ਨਾਲੇ।
ਹਾਂ, ਤੁਸੀਂ ਤਾਂ ਚਲਾ ਰਹੇ ਹੋ, ਨਾਲੇ ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਮੂਹਰੇ ਵੀ ਆਹ ਕਿਵੇਂ ਆ।
ਤੇਰੀ ਤਾਂ ਫਿਰ ਨਿਗਾਹ ਤੇਜ਼ ਹੈ।
ਮੈਨੂੰ ਤਾਂ ਉਹੀ ਪਤਾ ਮੈਨੂੰ ਐਂ ਜਿਹਾ ਲੱਗਿਆ, ਮੈਂ ਕਿਹਾ ਆਹ ਕਿਤੇ ਆਹੀ ਹੈ ਜੀ ਇਹਦੀ ਉਹ ਪਈ ਜਾਂਦੀ ਆ।
ਹਾਂ,
ਮੈਂ ਜਦੋਂ ਧਿਆਨ ਜੀ ਨਾਲ ਦੇਖਿਆ, ਮੈਂ ਕਿਹਾ ਕਾਲਾ ਜਿਹਾ ਕੱਪੜਾ ਕੀ ਆ, ਫਿਰ ਮੈਨੂੰ ਟੋਪੀ ਲੱਗੀ।
ਨਵੀਂ ਟੋਪੀ ਆ, ਮੈਂ ਉਹ ਖਰਾਬ ਹੀ ਕਰਤੀ ਸੀ।
ਉੱਡ ਜਾਣੀ ਦੀ ਮੂੰਹ ਮਾ ਇੱਧਰ ਹੁੰਦਾ ਆਪਣਾ ਸਾਲੇ ਆ ਜਾਂਦੀ ਕਿਸੇ ਦੇ ਹੱਥ।
ਜਾਰਡਨ ਦੀ ਓਰੀਜਨਲ ਟੋਪੀ ਆ।
ਕਵਲ ਨੇ ਲਿਆ ਕੇ ਦਿੱਤੀ ਮੇਰੇ ਪੁੱਤਰੂ ਨੇ।
ਇਹ 23-2400 ਦੀ ਟੋਪੀ ਹੈ ਜੀ ਇੱਧਰ, 2300 ਦੀ ਹੋਣੀ, 23-2400 ਦੀ।
ਹਾਂ ਦੇਖੋ ਜਕੜ ਜਾਣ ਹੋਇਆ ਪਿਆ। ਘਰ ਮੜਾ ਪਰਾਂ ਅੱਗੇ ਮੋੜਾ ਐ ਸੱਟਿਆ ਪਿਆ। ਆ ਮਿੱਤਰੋ ਖੇਤ ਆਪਣਾ, ਆ ਕੋਠਾ ਸਾਹਮਣੇ, ਆਹ ਮੋਟਰਸਾਈਕਲ ਪਤਾ ਨਹੀਂ ਕਿਹਦਾ ਖੜਿਆ। ਆ ਅੱਗੇ ਮੋੜਾ ਸੱਟਿਆ ਪਿਆ ਆਹ ਨਾਲ ਜੀ। ਇਹ ਕਰਕੇ ਪਰਾਂ ਲਾ ਦੇਣੀ ਉਰੇ ਗੱਡੀ ਤੇ ਫੇਰ ਆਪਾਂ ਲੈਣਾ ਨਜ਼ਾਰਾ। ਚਲੋ ਮੈਂ ਕਿਹਾ ਕੀ ਤੀ ਮੱਛੀ ਨੂੰ ਤੇ ਪਤਾ ਨਹੀਂ ਕੀ ਕਰਨ ਲੱਗ ਗਿਆ। ਮੋਟਰ ਵੀ ਚੱਲੀ ਜਾਂਦੀ ਅੱਜ ਤਾਂ, ਵੈਰੀ ਗੁੱਡ ਹੈ। ਅੱਜ ਪਹਿਲੀ ਵਾਰ ਦੇਖਿਆ ਕਿ ਮੋਟਰ ਚੱਲ ਰਹੀ ਹੈ, ਨਹੀਂ ਜਦੋਂ ਆਉਂਦੇ ਲਾਈਟ ਬੰਦ ਹੀ ਹੁੰਦੀ ਹੈ, ਲਾਈਟ ਹੀ ਨਹੀਂ ਹੁੰਦੀ। ਕੀ ਕਰਨ ਲੱਗ ਗਿਆ ਅੰਦਰ ਜਾ ਕੇ? ਲਾਓ ਕੋਠੇ 'ਚ ਵੜ ਗਿਆ ਜਾ ਕੇ ਪਤੰਦਰ। ਹੈ ਬੋਲਾ ਉਹੀ ਤਾਂ ਨਹੀਂ ਕਿਤੇ ਤਾਰ ਨੂੰ ਹੱਥ ਲਾ ਲਿਆ ਜਾ ਕੇ ਪਤੰਦਰ ਨੇ। ਆਹ ਆਹ ਕਰ ਪਰਾਂ, ਆਹ ਲੈ ਇਹ ਆ ਕਿਹਾ ਰਾਤ ਹੀ ਆਪ ਹੋਰੇ ਨਜ਼ਾਰੇ ਲੈਣ ਵਗ ਗਿਆ ਉਧਰ ਪਰਲੀ ਸਾਈਡ। ਇਹ ਅੜਚਾ ਪਹਿਲਾ ਵਾਲੀਏ। ਚਲੋ ਜੀ ਓਕੇ, ਇੱਥੇ ਲਾਵਾਂਗੇ ਗੱਡੀ, ਇਹ ਇੱਥੇ। ਚਲੋ ਬੈਕ ਬੂਕ ਤਾਂ ਆਪੇ ਕਰ ਲਾਂਗੇ ਆਪਾਂ। ਲਓ ਜੀ ਮਿੱਤਰੋ, ਫਾਈਨਲੀ ਪਹੁੰਚ ਗਏ ਆਪਾਂ ਖੇਤ। ਥੋੜਾ ਜਿਹਾ ਕਰਾਂਗੇ ਇੰਜੋਏ, ਘੰਟਾ ਅੱਧਾ ਘੰਟਾ, ਤੇ ਫਿਰ ਚੱਲਾਂਗੇ ਘਰੇ। ਕੁੱਕੜੀਆਂ ਕੱਕੜੀਆਂ ਤੋੜਦੇ ਆ, ਤੁਹਾਨੂੰ ਘੁਮਾਉਂਦੇ ਆ ਥੋੜਾ ਜਿਹਾ ਖੇਤ ਹੈ ਕੀ ਹੈ ਮਾਹੌਲ। ਹੁਣ ਤਾਂ ਚਾਰੇ ਪਾਸੇ ਹਰਿਆਵਲੀ ਹਰਿਆਵਲੀ। ਇਹ ਆ ਵੈਰੀ ਗੁੱਡ। ਇਹ ਆਓ ਕਰਤੀ ਬੰਦ ਤਾਂ ਕੀ। ਵਾਹ ਜੀ ਵਾਹ, ਵਾਹ ਜੀ ਵਾਹ। ਹੈ ਨਹੀਂ ਕੋਈ ਬੰਦਾ ਉਰੇ? ਆਹ ਆਉਂਦਾ ਤੁਰਿਆ ਫੌਜੀ ਪ੍ਰਧਾਨ। ਇਹ ਆਹ ਆਉਂਦਾ ਤੁਰਿਆ, ਆਉਂਦਾ ਬਾਪੂ ਤੁਰਿਆ, ਬੈਲੀ ਬੰਦਾ ਆ ਰਿਹਾ, ਤੁਰਿਆ ਆਉਂਦਾ। ਆ ਕੇ ਸੁਣਾਊਗਾ ਤੁਹਾਨੂੰ ਗੱਲਾਂ ਟਕੇ ਟਕੇ ਦੀਆਂ। ਦੇਖਿਓ ਨਜ਼ਾਰਾ ਦੇਖਿਓ ਤੁਸੀਂ। ਹੋਰ ਭਾਈ ਠੀਕ ਹੋ? ਆ ਜਾਓ, ਥੋੜੀ Video ਬਣਾਤੀ। ਕੀ ਗੰਡੇ ਜੇ ਪੜਦੇ ਫਿਰਦੇ ਹੋ? ਕੱਖ ਨੇ ਮੰਗਦੇ ਗੰਡੇ ਗੰਡੇ ਵਰਗੇ ਲੱਗੇ ਮੈਨੂੰ।
ਚਲੋ ਥੋੜਾ ਸਾਰੀ ਕਰੀ ਆਈ।
ਹੈਂ, ਹੋਰ ਕਿਵੇਂ ਹੋ?
ਐਨ ਵਧੀਆ ਜੀ,
ਵਧੀਆ, ਚੜ੍ਹਦੀਆਂ ਕਲਾਂ ਜੀ। ਠੀਕ ਹੈ।
ਜਮਾ ਸਿਰਾ।
ਮੈਨੂੰ ਕਹਿ ਦੇ ਕਿੱਦਾਂ ਕੋਈ ਦੀਂਦਾ ਨਹੀਂ ਮੈਨੂੰ ਮਾਂ ਬੰਦਾ ਉਰੇ।
ਨਾ ਗੱਡੀ ਬੰਦ ਚਾਹੀਦੀ।
ਹਮੇ ਗੱਡੀ ਸਿਆਣ ਵਾਲੀ।
ਪਹਿਲਾਂ ਉਧਰ ਜਾਣ ਲੱਗੇ ਸੀ, ਮੈਂ ਇੱਧਰ ਚਿੱਕੜ ਨਾ ਹੋਵੇ ਚ ਪਹੀ ਚ, ਪਰ ਹੈਗਾ ਤਾਂ ਥੋੜੀ ਜਿਹੀ ਟਿੱਕਾ,
ਉਹ ਠੀਕ ਹੈ।
ਹਾਂ ਜੀ, ਵਧੀਆ ਜੀ।
ਚਲੋ ਕੋਈ ਨਹੀਂ।
ਨਾ ਜੀ, ਇੰਨਾ ਚਿੱਕੜ ਨਹੀਂ ਹੈਗਾ।
ਹਾਂ, ਹੋਰ ਰਾਜੀ ਖੁਸ਼ੀ?
ਜਮਾ ਠੀਕ ਹੈ ਜੀ। ਉਹ ਠੀਕ ਹੈ ਪਰਿਵਾਰ ਦਾ।
ਹਾਂ, ਵਧੀਆ ਵਧੀਆ। ਬਿੱਕਰ
ਇੱਕ ਪਰਲਾ ਸ਼ਰੀਰ।
ਪਰਲੇ ਖੇਤ ਲੱਗ ਗਈ ਸਾਰੀ ਜੀਰੀ?
ਆਇਆ ਮੱਕੀ ਮੱਕੀ ਹੋਈ।
ਅੱਛਾ,
ਮੈਂ 2 ਕਿੱਲੇ ਹੈਗੀ ਮੱਕੀ ਚਾਰ ਪੰਜ।
ਇਹਦਾ ਕਦੋਂ ਪਾਉਂਗੇ ਚਾਰ?
2 ਕਿੱਲੇ ਜੀ।
ਹੈਂ?
ਚਾਰ ਕਦੋਂ ਪਾਉਂਗੇ?
ਬਸ 10 ਦਿਨ ਹੋ ਜਾਏਗੀ।
ਅੱਛਾ,
ਨਾਲੇ ਪੌਦੇ ਵੀ 10 ਦਿਨ।
ਠੀਕ ਹੈ। ਲਓ ਜੀ, ਇਹ ਨੇ ਬਾਪੂ ਫੌਜੀ ਸਾਹਿਬ। ਬਸ ਇਹ ਵੀ ਸੇਵਾ ਹੈ ਜੀ।
ਠੰਡਾ ਲਈ ਪੱਤਾ ਚਾਹ ਪਾਣੀ।
ਨਾ ਹੀ ਨਾ, ਨਾ ਹੀ ਨਾ, ਕੋਈ ਲੋੜ ਨਹੀਂ ਜੀ, ਸਾਰਾ ਕੁਝ ਓਕੇ ਆ ਬਸ।
ਹੈਂ?
ਨਾ ਨਾ, ਓਕੇ ਆ, ਠੰਡੇ ਤੇ ਲੋੜ ਨਹੀਂ ਅੱਜ ਤਾਂ ਮੌਸਮ।
ਔਰ ਪਰਿਵਾਰ ਠੀਕ ਹੈ ਬੱਚੇ?
ਹਾਂ ਜੀ, ਪਰਿਵਾਰ ਵਧੀਆ।
ਬੇਬੇ ਠੀਕ ਹੈ?
ਹਾਂ ਜੀ, ਠੀਕ ਠਾਕ। Patran ਗਏ ਹੋਏ ਸੀ ਕੱਲ ਪਰਸੋਂ?
ਹਾਂ, ਪਰਸੋਂ ਜੀ।
ਅੱਜ ਤੋਂ ਆ ਗਿਆ ਸੀ, ਕਾਪੀ ਫੜਾ ਕੇ ਆਏ ਤੂੰ।
ਹਾਂ, ਮੈਂ ਦਵਾਈ ਲਿਆ ਦੋਨਾਂ।
ਆਹ ਟਰਾਂਸਫਾਰਮ ਸੱਟ ਗਿਆ ਜੀ।
ਹਾਂ ਯਾਰ ਜੀ, ਹਾਂ।
ਅੱਛਾ,
ਪਹਿਲਾਂ ਮੂਰੇ ਰਲ ਮੂਰ ਤੇ ਕੀ
ਇਹ ਕਿੱਧਰ ਕਿਹੜੇ ਕਿੱਥੋਂ ਮਿਲਿਆ ਜੀ ਇਹ?
Patran ਦੇ।
Patran ਦੀ ਮਿਲ ਗਿਆ ਜੀ ਹਨਾ, ਉਧਰੋਂ ਬੰਗਾ
ਹਾਂ ਹਾਂ।
ਆਹਾ,
ਤੋਂ ਨਹੀਂ ਮਿਲਿਆ।
ਨਾ, ਉੱਥੇ ਤੋਂ ਦੋ ਕਰਾ ਕੇ ਲੈਣੇ ਪੜੇ, ਸਾਈਨ ਕਰਾ ਕੇ ਕਾਪੀ ਗਏ।
ਸੈਨ। ਅੱਛਾ ਜੀ।
ਹਾਂ, ਫਿਰ ਉੱਥੇ।
ਉਹ ਉਸੇ ਦਿਨ ਮਿਲ ਗਿਆ ਸੀ।
ਹਾਂ ਜੀ, ਉੱਧਰ ਅੜ ਦੇ
ਅੱਛਾ, ਠੀਕ ਹੈ।
ਉਹ ਜਿਹੜਾ ਸੜਕ ਲਵੋਂ ਚੋਰੀ ਹੋਇਆ ਜੀ,
ਦੁੱਧ ਕਰਾ ਲੈਣ ਕੁੱਟ ਕੇ।
ਨਹੀਂ ਨਾ, ਦੁੱਧ ਨਹੀਂ ਪੀਣਾਗਾ।
ਉਹ ਤਾਂ ਸਿੱਧੀ ਦੀ ਤਾਰਾਂ ਲੱਗੀਆਂ ਹੋਈਆਂ ਇਸ ਰੋਡ ਤੇ, ਆਹ ਸੁੱਚ ਹੈ ਨਹੀਂ ਤੇ ਉਹਦੇ।
ਠੰਡਾ ਠੰਡਾ ਦਿਆਂ ਕੋਈ।
ਨਾ ਹੀ ਨਾ, ਠੰਡੇ ਦੀ ਲੋੜ ਨਹੀਂ। ਅੱਜ ਤਾਂ ਮੈਂ ਚਲੋ ਨਾਲੇ ਕੁੱਕੜੀਆਂ ਲਾਇਆ, ਮੈਂ ਨਾਲੇ ਗੇੜਾ ਕੱਢੇ ਜੀ।
ਕੋਈ ਨਾ।
ਕਈ ਦਿਨਾਂ ਦੇ ਬਣਾ ਦਿੱਤੀ ਸਲਾਹ ਜੀ ਬਸ।
ਨਾ ਕਿਹਾ ਤਾਂ ਮੈਂ ਬਾਈ ਨੂੰ ਮਾਰ ਦਿਆ।
ਕਦੇ ਇੱਧਰ ਲੰਘ। ਹਾਂ, ਤਾਂ ਆ ਗਏ, ਮੈਂ ਚਲੋ ਕੱਢੇ ਹੀ ਗੇੜਾ।
ਮੈਂ ਕੋਈ ਨਾ ਮਾਰਿਆ।
ਆਹ ਹੈ ਖੇਤ ਆਪਣੇ ਸਾਰੇ ਇੱਧਰ ਆ। ਇੱਥੇ ਇਹਨਾਂ ਨੇ ਮੱਕੀ ਲਾ ਰੱਖੀ ਹੈ ਚਾਰ ਵਾਸਤੇ। ਆ ਵੀ ਆਪਣੀ ਇੱਧਰ ਸਾਹਮਣੇ। ਤੇ ਅੱਜ ਅਸੀਂ ਲੈ ਕੇ ਆਏ ਕੁੱਕੜੀਆਂ, ਛੱਲੀਆਂ, ਜਿਹਨੂੰ ਛੱਲੀਆਂ ਕਹਿੰਦੇ ਨੇ, ਜਿੰਨੀਆਂ ਮਰਜ਼ੀ ਲੈ ਜਾਈਏ। ਤੇ ਜਦੋਂ ਤੋੜਾਂਗੇ ਅਸੀਂ ਉਹ ਤੁਹਾਨੂੰ ਦੱਸਾਂਗੇ ਇੱਕ ਮਾਮਲਾ ਹੈ ਕੀ ਕਿਵੇਂ ਹੈ।
ਪਰ ਆ ਰਹੇ ਉਹ ਥੱਲੇ ਹੀ ਮਰ ਗਏ ਤੇ ਕਈ ਖਾਸੇ ਕੀਤੇ ਜਦ ਯਾਰ ਮੱਕੀ ਦਾ।
ਪਾਣੀ ਕਣੀ ਤਾਂ ਓਕੇ ਕੰਮ ਇਹਦੀ ਕੀ ਬਿਜਲੀ ਬੁਜਲੀ
ਓਕੇ ਜੀ। ਉਦੋਂ
ਬਹੁਤ ਮਤਲਬ ਠੀਕ ਹੈ ਬੰਦਾ।
ਐਂ
ਆਪਾਂ ਮਾਲਵਾ ਨਹਿਰ ਕੱਢੀ ਹੈ। ਪਹਿਲਾਂ ਤਾੜੀ ਮਾਰੋ ਇੱਕ ਮਾਲਵਾ ਨਹਿਰ ਵਾਸਤੇ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣੂਗੀ ਜੀ, ਆਜ਼ਾਦੀ ਤੋਂ ਬਾਅਦ।
ਬੈਠ ਕੇ ਨਜ਼ਾਰੇ ਦੇ ਰਹੇ ਲੋਕ ਮਰ ਜਾਂਦੇ।
ਤੇ ਉਹ ਜਿਹੜਾ ਉਰੇ ਆਪਣੇ ਪਾਈਪ ਇੱਧਰ ਤੋਂ ਫਿਰ ਅੰਦਰ ਪਾਣੀ ਆਉਣ ਲੱਗਿਆ ਤਾਂ ਉਹਨਾਂ ਚ ਨਹਿਰੀ ਪਾਣੀ ਆਉਣ ਲੱਗ ਗਿਆ, ਲੱਗ ਜੂਗਾ।
ਨਾ ਆਣ ਲੱਗੇ। ਨਾ ਲੱਗ ਜੇਗਾ।
ਆਪਣੀ ਬਾਰੀ ਮੈਨੂੰ ਭੇਜੀ ਹੋਈ ਹੈ, ਆਪਣਾ ਲਿਖੀ ਹੋਈ ਆਪਣਾ ਇਹਨੂੰ ਫਿਕਰ ਨੂੰ ਵੀ ਕਦੋਂ ਕਿਹੜੇ ਦਿਨਾਂ ਚ ਲਈਏ।
ਨਾ ਠੀਕ। ਹਾਂ ਜੀ।
ਚਲੋ ਇੱਧਰ ਕੱਢੇ ਜੀ ਫਿਰ ਮਾੜਾ ਜਿਹਾ ਗੇੜਾ ਆਲੇ ਦੁਆਲੇ। ਆ ਜਾ।
ਤੋੜ ਦੇ।
ਹਾਂ, ਕੁੱਕੜੀ ਤੋੜ ਲੂਗਾ ਮੁੰਡਾ।
ਚੱਲੀ।
ਸਹੀ ਕੱਢ ਲੈ।
ਆਹ ਪੱਕੀ ਵੱਟ ਹੈ ਜੀ ਇੱਧਰ ਅੱਗੇ ਵਾਲੀ।
ਲਓ ਜੀ ਦੋਸਤੋ, ਮੈਂ ਤੇ ਮੱਛੀ ਪਹੁੰਚ ਗਏ ਆ ਖੇਤ ਤੇ ਫਿਰਦੇ ਆ ਅਸੀਂ ਆਪਦੀ ਮੱਕੀ ਦੇ ਨਾਲ ਨਾਲ। ਇਹ ਦੇਖੋ, ਇਹ ਦੇਖੋ, ਮੱਛੀ ਭਾਈ ਆਓ ਹੀ ਜਾਂਦੇ ਨੇ ਅੱਗੇ ਅੱਗੇ ਤੇ ਮੈਂ ਹੀ ਪਿੱਛੇ ਪਿੱਛੇ। ਬਹੁਤ ਨਜ਼ਾਰਾ ਆ ਰਿਹਾ ਕੁਦਰਤ ਦੇ ਜਮੀ ਨੇੜੇ, ਕੁਦਰਤ ਕੀ ਗੋਦ ਮੇਂ। ਤੇ ਆ ਕੁੱਕੜੀਆਂ, ਛੱਲੀਆਂ ਜਿਹਨੂੰ ਕਹਿੰਦੇ ਨੇ ਆਪਾਂ ਛੱਲੀਆਂ, ਇਹ ਦੇਖੋ। ਤੇ ਬਹੁਤ ਨਜ਼ਾਰਾ ਆ ਰਿਹਾ ਖੇਤ ਘੁੰਮਣ ਦਾ, ਕਿਉਂਕਿ ਅੱਜ ਥੋੜਾ ਜਿਹਾ ਮੌਸਮ ਠੀਕ ਹੈ, ਬੱਦਲ, ਬਾਰਿਸ਼ ਵੀ ਹੋਈ ਆ ਥੋੜੀ ਜਿਹੀ। ਤੇ ਮੈਂ ਕਿਹਾ ਚੱਲ ਵੀ ਅੱਜ ਖੇਤ ਜਾ ਕੇ ਆਉਂਦੇ ਆ। ਸ਼ਾਮ ਜੇ ਨੂੰ ਆਏ ਆ ਤੇ ਬਹੁਤ ਨਜ਼ਾਰਾ ਆ ਰਿਹਾ। ਕੁੱਕੜੀਆਂ ਆਹ ਦੇਖੋ, ਮਾਹੌਲ ਵਾਧੂ। ਆਹ ਤਾਂ ਛੋਟੀਆਂ ਨੇ ਹਲੇ, ਬੱਚੀਆਂ ਨੇ ਤਾਂ, ਤੇ ਵੱਡੀਆਂ ਵੱਡੀਆਂ ਵੀ ਨੇ ਵਿੱਚ। ਕੁੱਕੜ ਟਾਈਪ ਵੱਡਾ, ਇਹ ਹਲੇ ਪੱਕੀਆਂ ਨਹੀਂ। ਇਹ ਮੱਕੀ ਮਤਲਬ ਹੈਗੀ ਤਾਂ ਉਹੀ ਹੈ ਆਪਣੀ ਜਿਹੜੀ ਖਾਣ ਵਾਲੀ ਹੁੰਦੀ ਹੈ, ਪਰ ਅੱਜ ਕੱਲ੍ਹ ਇਹਦਾ ਪਾਇਆ ਜਾਂਦਾ ਅਚਾਰ ਮੱਝਾਂ ਵਾਸਤੇ, ਗਾਵਾਂ ਵਾਸਤੇ। 2-2 ਕਿੱਲੇ, 3-3 ਕਿੱਲੇ। ਇਹ 4 ਸਾਲਾਂ ਤੋਂ ਰੁਝਾਨ ਸ਼ੁਰੂ ਹੋਇਆ ਇਹਦਾ, ਅਚਾਰ ਪਾਇਆ ਜਾਂਦਾ ਵਿੱਚੇ ਕੁੱਕੜੀਆਂ ਵਿੱਚੇ ਸਾਰਾ ਕੁਝ ਕਰਕੇ। ਆਹ ਦੇਖੋ ਮੱਛੀ ਕੀ ਕਰੀ ਜਾਂਦਾ ਹੈ। ਆਹੀ ਤਾਂ ਫਿਰ ਨਜ਼ਾਰਾ ਖੇਤਾਂ ਦਾ। ਇਹਦਾ ਅਚਾਰ ਪਾਇਆ ਜਾਂਦਾ ਤੇ ਮੱਝਾਂ ਨੂੰ ਪਾਇਆ ਜਾਂਦਾ। ਇਹ ਸਾਲ ਭਰ ਫਿਰ ਕੰਮ ਆਉਂਦਾ, 6 ਮਹੀਨੇ, 7 ਮਹੀਨੇ, 8 ਮਹੀਨੇ ਕੰਮ ਆਉਂਦਾ ਹੈ। ਮੱਛੀ ਕਹਿੰਦਾ ਡੂਢ ਡੂਢ ਸਾਲ ਕੰਮ ਆਉਂਦਾ, 2 ਸਾਲ, 1.5 ਸਾਲ, ਮਤਲਬ ਜਿੰਨਾ ਕੁ ਅਚਾਰ ਪਾਇਆ ਉਹਦੇ ਹਿਸਾਬ ਨਾਲ ਉਵੇਂ ਫਿਰ ਇਹ ਕੰਮ ਆਉਂਦਾ। ਤੇ ਪਰ ਜੇ ਕੁੱਕੜੀਆਂ ਮਤਲਬ ਖਾਣ ਯੋਗ ਵੀ ਨੇ, ਖਾ ਵੀ ਸਕਦੇ ਆ, ਪਰ ਇਹ ਕੁੱਕੜੀਆਂ ਮਤਲਬ ਵਿੱਚ ਹੀ ਇਹਨਾਂ 'ਚ ਜੋ ਵੀ ਪ੍ਰੋਟੀਨ, ਵਿਟਾਮਿਨ ਜੋ ਵੀ ਹੁੰਦਾ ਉਹ ਸਾਰਾ ਮੱਝਾਂ ਨੂੰ ਜਾਂਦਾ ਅਚਾਰ ਦੇ ਨਾਲ ਨਾਲ। ਇਹ ਵਿੱਚ ਹੀ ਮਤਲਬ ਸਾਰੀਆਂ, ਇਹ ਨਹੀਂ ਵੀ ਕੁੱਕੜੀਆਂ ਤੋੜ ਕੇ ਅਲੱਗ ਵੇਚਣਗੇ ਜਾਂ ਇਹਨੂੰ ਚਰੀ ਨੂੰ ਆਪਣਾ ਨੂੰ ਮੱਕੀ ਨੂੰ ਅੱਡ ਵੱਢਣਗੇ ਨਾ, ਇਹ ਕੁੱਕੜੀਆਂ ਕਾਕੜੀਆਂ ਸਭ ਵਿੱਚ ਹੀ ਇਹਦਾ ਕੁਤਰਾ ਕਰਕੇ ਹੈ।
ਕਰ ਦੂ ਜੀ ਇਹਨਾਂ ਨੂੰ, ਇਹਦਾ ਦਾਣਾ ਵੀ ਨਹੀਂ ਦਿਖਣਾ ਆਪਾਂ ਨੂੰ ਚਾਰ ਚ।
ਹਾਂ, ਬਾਕੀ ਮੱਛੀ ਨੂੰ ਜ਼ਿਆਦਾ ਪਤਾ ਹੈ ਵੀ ਕਿਵੇਂ ਕੀ ਗੱਲਬਾਤ ਹੈ। ਇਹਦੇ ਨਾਲ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ, ਇਹ ਦੱਸੂਗਾ ਵੀ ਹੈ ਕੀ ਮਾਹੌਲ, ਇਹ ਇਹਦਾ ਕੀ ਕੀਤਾ ਜਾਂਦਾ, ਕਿਵੇਂ ਅਚਾਰ ਬਣਦਾ, ਕਿਵੇਂ ਉਹ ਸਾਰੀ ਗੱਲਬਾਤ ਖੇਤੀਬਾੜੀ ਦੀ। ਖੇਤੀਬਾੜੀ ਡਾਕਟਰ ਸਾਹਿਬ ਆਪਣਾ ਮੱਛੀ ਹਰਜਿੰਦਰ ਸਿੰਘ ਤੋਲਾਵਾਲ ਜੀ ਆਪਣੇ Punjab ਯੂਨੀਵਰਸਿਟੀ ਤੋਂ ਖੇਤੀਬਾੜੀ ਦੇ ਪ੍ਰੋਫੈਸਰ ਸਾਹਿਬ ਪਹੁੰਚੇ ਹੋਏ ਨੇ, ਉਹ ਖਾਸ ਜਾਣਕਾਰੀ ਰੱਖਦੇ ਨੇ, ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ ਮਿੰਟ ਕੁ ਬਾਅਦ। ਤੇ ਮੈਨੂੰ ਤਾਂ ਕੋਈ ਐ ਮਤਲਬ ਬਾਹਲਾ ਪਤਾ ਨਹੀਂ, ਜਿੰਨਾ ਕੁ ਪਤਾ ਮੈਂ ਉਨੀ ਕੁ ਗੱਲ ਕਰ ਲੈਣਾ, Share ਕਰ ਲੈਣਾ। ਮੈਂ ਠਹਿਰਿਆ ਆਰਟਿਸਟ। ਤੁਸੀਂ ਨਜ਼ਾਰਾ ਦੇਖੋ ਆਲੇ ਦੁਆਲੇ ਦਾ, ਆਈਏ ਆਉਂਦਾ ਨਜ਼ਾਰਾ, ਇਹ ਹੈ ਨਜ਼ਾਰਾ ਖੇਤਾਂ ਦਾ। ਚਲੋ ਹੁਣ ਆਪਾਂ ਖਾਸੀ ਗੱਲਬਾਤ ਮੱਛੀ ਪ੍ਰੋਫੈਸਰ ਮੱਛੀ ਹਰਜਿੰਦਰ ਸਿੰਘ ਜੀ ਨਾਲ ਗੱਲ ਕਰਾਂਗੇ। ਤੇ ਆਹ ਦੇਖੋ ਨੀਚੇ ਪਾਣੀ, ਇਹ ਪਾਈਪ ਦੱਬੇ ਹੋਏ ਨੇ, ਪਾਈਪਾਂ ਰਾਹੀਂ ਪਾਣੀ ਆ ਰਿਹਾ। ਵੈਸੇ ਤਾਂ ਐਤਕੀ ਝੋਨੇ ਨੂੰ ਐਨੇ ਬਹੁਤ ਬਾਰਿਸ਼ ਮਤਲਬ ਆ ਰਹੀ ਹੈ ਤੇ ਵਧੀਆ ਪਾਣੀ ਦਾ ਸਰ ਰਿਹਾ। ਉੱਤੋਂ ਸਰਕਾਰਾਂ ਵੀ ਚਲੋ ਵਧੀਆ ਕੰਮ ਕਰ ਰਹੀਆਂ ਨੇ, ਪਾਈਪ ਮਤਲਬ ਨਹਿਰੀ ਪਾਣੀ ਦੇ ਰਹੀਆਂ ਨੇ। ਤੇ ਆਪਾਂ ਹੁਣ ਕਰਦੇ ਹਾਂ ਇਹਨਾਂ ਛੱਲੀਆਂ ਬਾਰੇ ਗੱਲ, ਡੰਗਰਾਂ ਦਾ ਜਿਹੜਾ ਅਚਾਰ ਪੈਂਦਾ ਉਹਦੇ ਬਾਰੇ ਗੱਲ ਕਰਦੇ ਹਾਂ 2 ਮਿੰਟ ਲਈ। ਮਿਲਦੇ ਹਾਂ ਆਪਾਂ Punjab ਯੂਨੀਵਰਸਿਟੀ ਦੇ ਪ੍ਰੋਫੈਸਰ ਹਰਜਿੰਦਰ ਸਿੰਘ ਤੋਲਾਵਾਲ ਜੀ ਨੂੰ, ਉਹ ਪ੍ਰੋਪਰ ਸਾਨੂੰ ਅਚਾਰ ਬਾਰੇ ਦੱਸਣਗੇ ਵੀ ਗੱਲਬਾਤ ਹੁੰਦੀ ਕੀ ਹੈ। ਹਾਂਜੀ ਸਰ, ਕੀ ਦੇਖ ਰਹੇ ਹੋ?
ਹਾਂਜੀ, ਦੇਖੋ ਜੀ,
ਅੱਛਾ,
ਇਹ ਕੁੱਕੜੀ ਪੱਕਿਆਂ ਵਾਂਗੂ ਹੈ ਜੀ, ਗੱਲ ਦਾਣੇ ਘੱਟ ਨੇ ਇਹਨੂੰ।
ਹਾਂ ਹਾਂ, ਬਸ ਥੋੜੀ ਜਿਹੀ ਬੋਡੀ ਹੈ,
ਹਾਂ,
ਜਿਵੇਂ ਆਪਾਂ ਕਹਿੰਦੇ ਨਾ ਬੋਡੀ ਬੁੜੀ।
ਉਵੇਂ ਜੀ।
ਹਾਂ, ਤੇ ਹੁਣ ਸਾਨੂੰ ਖੜ ਕੇ ਮਾੜਾ ਜਿਹਾ ਇਹਦੇ ਬਾਰੇ ਗੱਲਬਾਤ ਦੱਸੋ, ਇੱਧਰਲੇ ਪਾਸੇ ਆ ਜਾਓ।
ਆ ਜਾ।
ਤੇ ਵੀ ਇਹਦਾ ਅਚਾਰ ਹੈ ਜਿਹੜਾ ਅਚਾਰ ਪਾਇਆ ਜਾਂਦਾ ਹੈ, ਵੀ ਮੈਨੂੰ ਤਾਂ ਐਂ ਲੱਗਦਾ ਵੀ ਸਾਰੇ ਵੀ ਕੁੱਕੜੀਆਂ ਵੱਢ ਲੈਣਗੇ, ਕੁੱਕੜੀਆਂ ਅਲੱਗ ਤੇ ਮੱਕੀ ਅਲੱਗ, ਵੀ ਮੱਕੀ ਦਾ ਅਚਾਰ ਪਾਉਣਗੇ।
ਹਾਂਜੀ, ਇਹ ਅਲੱਗ ਅਲੱਗ ਹੈ ਜੀ,
ਹੁਣ ਤੂੰ ਦੱਸ ਵੀ ਇਹ ਕੀ ਚੱਕਰ ਹੈ, ਕੀ ਹੈ ਮਤਲਬ?
ਅਲੱਗ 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 ਹੈ ਜੀ ਇਹ ਸਿਸਟਮ ਜੀ।
ਅੱਛਾ, ਇਧਰ ਮੂੰਹ ਕਰ ਲੈ। ਹਾਂ
ਜਿਵੇਂ ਹੁਣ ਆਹ ਟਾਂਡਾ ਦੇਖ ਲਓ ਜੀ, ਇਹ ਆਹ ਟਾਂਡਾ ਜੀ, ਇਹਦੇ ਦੋ ਕੁੱਕੜੀਆਂ ਨੇ।
ਹਾਂ
ਕਈ ਤਾਂ ਆਹ ਦੇਖੋ ਜੀ, ਇੱਕ ਆਹ ਆ ਗਈ ਜੀ, ਇੱਕ ਆਹ ਆ ਗਈ ਜੀ, ਹਰੇਕ ਟਾਂਡੇ ਦੀ ਦੋ ਨੇ ਜੀ।
ਹਾਂ, ਦਿਖਾਈ ਦੋ। ਹਾਂ ਹਾਂ ਹਾਂ, ਦੋ ਨੇ, ਦੋ ਨੇ, ਠੀਕ ਹੈ।
ਇੱਕ ਆਹ ਆ ਗਈ, ਇੱਕ ਇਹਦੇ ਇਹੋ ਜਿਹੇ ਹੋਰ, ਇੱਕ ਆਹ ਲੱਗੂ ਜੀ।
ਠੀਕ ਹੈ।
ਕਈ ਤਾਂ ਐਂ ਕਰਦੇ ਹੁੰਦੇ ਨੇ ਵੀ ਇੱਕ ਤੋੜ ਲਿਆ ਟਾਂਡਾ, ਇੱਕ ਪਸ਼ੂਆਂ ਨੂੰ ਵਿੱਚ ਹੀ ਦਾਣੇ ਦੇ ਕੰਮ ਆ ਜਾਂਦਾ ਇਹ।
ਅੱਛਾ, ਮਤਲਬ ਇੱਕ ਕੁੱਕੜੀ ਤੋੜ ਲਈ, ਹਾਂ, ਇੱਕ ਟਾਂਡੇ ਤੇ ਛੱਡਤੀ।
ਇੱਕ ਤੋੜ ਲਈ, ਇੱਕ ਟਾਂਡੇ ਦੀ ਰੱਖੀ ਜੀ। ਹਾਂ, ਵੀ ਇੱਕ ਤਾਂ ਮੱਕੀ ਆਪਾਂ ਵੀ ਇਹ ਵੇਚ ਦਾਂਗੇ ਕਢਾ ਕੇ, ਤੇ ਦੂਜੀ ਜਿਹੜੀ ਦੂਜੀ ਕੁੱਕੜੀ ਆ ਉਹ ਡੰਗਰਾਂ ਨੂੰ ਰਹਿ ਜੂਗੀ, ਦਾਣੇ ਦੇ ਕੰਮ ਆਊਗੀ।
ਹਾਂ, ਹੂੰ ਹੂੰ ਹੂੰ, ਠੀਕ ਠੀਕ ਹੈ।
ਇਹ ਇਹਦੇ ਵੀ ਦੋ ਤਰੀਕੇ ਨੇ ਜੀ।
ਹਾਂ।
ਇੱਕ ਤਾਂ ਹੜੰਬੇ ਨਾਲ ਪੈਂਦਾ ਜੀ, ਜਿਵੇਂ ਆਪਣੇ ਪੁਰਾਣੇ ਹੜੰਬੇ ਦੀ ਜੀ।
ਨਹੀਂ, ਕੀ ਪੈਂਦਾ?
ਚਾਰ ਜੀ।
ਅੱਛਾ,
ਚਾਰ ਇਹਦਾ ਮੱਕੀ ਦਾ ਜੀ।
ਮਤਲਬ ਹੜੰਬੇ ਨਾਲ ਕੁੱਟੀ ਜਾਂਦੀ ਹੈ।
ਹੜੰਬੇ ਨਾਲ
ਕੁੱਟੀ ਜਾਂਦੀ, ਜਿਵੇਂ ਆਪਾਂ ਕਣਕ ਕੁੱਟਦੇ ਹੁੰਦੇ ਸੀ ਪਹਿਲਾਂ।
ਉਹ ਕਰਦੇ ਸੀ ਜੀ, ਹਾਂ, ਉਵੇਂ ਜੀ।
ਕੁੱਟਦੇ ਹੁੰਦੇ ਸੀ ਪਹਿਲਾਂ।
ਇੱਕ ਹੁਣ ਨਵੀਆਂ ਮਸ਼ੀਨਾਂ ਆ ਗਈਆਂ ਜੀ, ਉਹ ਇੱਕ ਇੱਕ ਖੁੱਡੀ ਲੈ ਕੇ ਜਾਣਗੀਆਂ ਜੀ।
ਅੱਛਾ।
ਇਹਦੇ ਇੱਕ ਖੁੱਡ ਤੇ ਦੋ।
ਇੱਕ ਖੁੱਡ ਮਤਲਬ ਆਹ ਜਿਹੜਾ ਇੱਕ ਲਾਈਨ ਹੁੰਦੀ ਹੈ। ਹਾਂ, ਇੱਕ ਲਾਈਨ ਜਾਊਗੀ, ਮਤਲਬ ਟਰੈਕਟਰ ਲੈ ਕੇ ਜਾਊਗਾ।
ਇੱਕ ਲਾਈਨ ਲੈ ਕੇ ਜਾਊਗਾ ਟਰੈਕਟਰ ਜੀ।
ਇਹ ਮਤਲਬ ਟਰੈਕਟਰ ਲਾ, ਮਤਲਬ ਮਸ਼ੀਨਾਂ ਆ ਗਈਆਂ ਵੀ ਜਿਹੜਾ ਵੀ ਇਹਨੂੰ ਮੱਕੀ ਨੂੰ ਵੀ ਵੱਢਦੀਆਂ ਨੇ।
ਮੱਕੀ ਨੂੰ ਵੱਢਦੀਆਂ ਨੇ।
ਪਹਿਲਾਂ ਹੱਥ ਨਾਲ ਵੱਢਦੇ ਹੁੰਦੇ ਸੀ।
ਹਾਂ, ਪਹਿਲਾਂ ਹੱਥ ਨਾਲ ਵੱਢਦੇ ਸੀ, ਹੁਣ ਟੋਕਾ ਕਰਕੇ ਸਾਈਡ, ਇੱਕ ਸਾਈਡ ਟਰੈਕਟਰ ਦੇ ਮਗਰ ਪੈ ਗਈ ਮਸ਼ੀਨ ਜੀ। ਇੱਕ ਟਰੈਕਟਰ ਦੇ ਟਰਾਲੀ ਨਾਲ ਤੁਰ ਪਿਆ ਜੀ। ਹਾਂ, ਉਹ ਵੱਢਦਾ ਵੱਢਦਾ ਇਹਨੂੰ ਕੁਤਰਦਾ, ਉਹ ਟਰਾਲੀ 'ਚ ਉਹ ਕਰੀ ਜਾਊਗਾ। ਜਿਵੇਂ ਤੂੜੀ ਆਪਾਂ ਢੋਂਦੇ ਸੀ ਪਹਿਲਾਂ, ਉਹ ਉਹਦੇ ਵਿੱਚ ਪੱਖਾ ਲੱਗਿਆ ਹੋਇਆ, ਉਹ ਨਾਲ ਦੀ ਨਾਲ ਉਹ 'ਚ ਡਿੱਗੀ ਜਾਊਗਾ ਉਹ।
ਹਾਂ,
ਭਜਾਈ ਜਾਊਗਾ।
ਵੀ ਨਾਲੇ ਇਹਨੂੰ ਵੱਢੀ ਚੱਲੂਗਾ ਮੱਕੀ ਨੂੰ, ਨਾਲੇ ਕੁਤਰੀ ਚੱਲੂਗਾ।
ਕੁਤਰੀ ਜਾਊਗਾ।
ਹਾਂ, ਟੋਕਾ ਕਰੀ ਚੱਲੂਗਾ।
ਹਾਂ।
ਓਕੇ, ਵੀ ਅਲੱਗ ਅਲੱਗ ਤੋਂ ਕਰਨ ਦੀ ਲੋੜ ਨਹੀਂ।
ਅਲੱਗ ਤੋਂ ਕਰਨ ਦੀ ਲੋੜ ਨਹੀਂ। ਇੱਕ ਤਾਂ ਇਹ ਸਿਸਟਮ ਹੈ ਜੀ।
ਹਾਂ, ਕੰਬਾਈਨ ਸਿਸਟਮ।
ਕੰਬਾਈਨ ਸਿਸਟਮ ਹੈ ਜੀ।
ਓਕੇ।
ਇੱਕ ਦੂਜਾ ਆ ਗਿਆ ਜੀ, ਜਿਵੇਂ ਹੜੰਬੇ ਨਾਲ ਆਪਾਂ ਤੁਹਾਨੂੰ ਪਤਾ ਹੀ ਹੈ ਜੀ ਹਿਸਾਬ ਜੀ, ਵੀ ਉਹ ਥੱਬੀਆਂ ਬਣਾ ਬਣਾ ਕੇ ਧਰੀ ਜਾਣਗੇ, ਜਿਵੇਂ 10 ਟਾਂਡੇ ਦੀ ਥੱਬੀ ਬਣਾਤੀ, 15 ਦੀ ਬਣਾਤੀ, ਇਹ ਭਾਰੀ ਖਾਸੀ ਹੁੰਦੀ ਨੇ ਨੀ।
ਹਾਂ।
ਇਹਦੀ ਆਪਾਂ ਜ਼ਿਆਦਾ ਟਾਂਡੇ ਦੀ ਵੀ ਬਣਾ ਸਕਦੇ।
ਹਾਂ।
ਭਾਰੀ ਵਾਹਵਾ ਹੋ ਜਾਂਦੀ ਹੈ ਮੱਕੀ, ਕੁਛ ਕੁੱਕੜੀ ਦਾ ਵਜਨ ਹੋ ਜਾਂਦਾ, ਕੁਛ ਟਾਂਡੇ ਦਾ ਵਜਨ ਹੋ ਜਾਂਦਾ ਜੀ।
ਹਾਂ।
ਵੀ 10 ਕੁ ਟਾਂਡਿਆਂ ਦਾ ਥੱਬਾ ਜਿਹਾ ਬਣਾ ਕੇ ਚਲੋ, ਉਹ ਉਹਦੇ ਨਾਲ ਵੀ ਚੱਲ ਰਿਹਾ ਅੱਜ ਕੱਲ੍ਹ ਜੀ।
ਨਹੀਂ ਹਾਂ।
ਇਹ ਹੈ ਜੀ। ਜਿਹੜੀ ਮੱਕੀ ਹੈ, ਇਹ 'ਚ ਪ੍ਰੋਟੀਨ ਜ਼ਿਆਦਾ ਹੁੰਦਾ ਜੀ।
ਠੀਕ ਹੈ।
ਇਹ ਨਿਰਾ ਵੀ ਪਸ਼ੂਆਂ ਨੂੰ ਪਾਇਆ ਬੜਾ ਮਾੜਾ ਜੀ।
ਨਿਰਾ ਮਤਲਬ ਕੱਲੀਆਂ ਛੱਲੀਆਂ?
ਨਾ, ਕੱਲੀਆਂ ਛੱਲੀਆਂ ਨਹੀਂ, ਕੱਲਾ ਚਾਰ ਜੀ।
ਕੱਲਾ ਚਾਰ।
ਕੱਲਾ ਚਾਰ, ਜਿਵੇਂ ਆਪਾਂ ਕੱਲਾ ਹਰਾ ਪਾ ਦਿੰਦੇ ਆ, ਕੱਲਾ ਹੀ ਹਰਾ ਪਾ ਦਿੰਦੇ ਸੀ ਪਹਿਲਾਂ, ਪਾਉਂਦੇ ਰਹੇ ਆ ਯਾਰ, ਹੁਣ ਪਾਉਂਦੇ ਨੇ ਹੁਣ ਵੀ ਕੱਲੀ ਮੱਕੀ ਉਹ, ਕੱਲੀ ਚਰੀ ਉਹ, ਕੱਲੀ ਉਹ ਪਾਉਂਦੇ, ਪਰ ਕੱਲਾ ਚਾਰ ਹੈ ਜਿਹੜਾ ਇਹ ਬੜਾ ਲਾਹੇਵੰਦ ਨਹੀਂ ਹੈਗਾ। ਵਿੱਚ ਜੇ ਦੋ ਟੋਕਰੇ ਇਹਦੇ ਨੇ ਤਾਂ ਦੋ ਹੀ, ਜੇ ਦੋ ਟੋਕਰੇ ਮੱਕੀ ਦੇ ਚਾਰ ਦੇ ਨੇ ਤਾਂ ਦੋ ਹੀ ਟੋਕਰੇ ਤੂੜੀ ਦੇ ਹੋਣੇ ਚਾਹੀਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅਸਲ ਇਹ ਫਾਰਮ ਵਾਲਿਆਂ ਵਾਸਤੇ ਬਣਿਆ ਸੀ।
ਅੱਛਾ।
ਜਿਹੜਾ ਚਾਰ ਬਣਿਆ ਸੀ, ਵੱਡੇ ਵੱਡੇ ਫਾਰਮ ਨੇ ਜੀ,
ਜਿਨ੍ਹਾਂ ਦੇ ਮਤਲਬ 100-100 ਗਾਵਾਂ ਰੱਖੀਆਂ ਹੋਈਆਂ ਨੇ, ਮੱਝਾਂ ਰੱਖੀਆਂ ਹੋਈਆਂ ਨੇ,
ਰੱਖੀਆਂ ਹੋਈਆਂ ਨੇ, ਉਹਨਾਂ ਵਾਸਤੇ ਸੀ ਜੀ।
ਡੇਅਰੀ ਫਾਰਮ ਮਤਲਬ ਵੱਡੇ।
ਹੁਣ Punjab 'ਚ ਇਹ ਰੁਝਾਨ ਹੋ ਗਿਆ ਵੀ ਯਾਰ ਵੀ ਕਿਹੜਾ ਰੋਜ਼ ਜਾਊਗਾ, ਘਰੋਂ ਹੀ ਪੱਟਣਾ, ਘਰੋਂ ਹੀ ਚੱਕ ਕੇ ਪੱਟ ਕੇ ਪਾਤਾ ਬਸ।
ਅੱਛਾ,
ਖਤਮ ਹੈ ਜੀ ਕੰਮ। ਇਹ ਕੰਮ ਹੋ ਗਿਆ ਜੀ।
ਠੀਕ ਹੈ।
ਇਹ ਤਾਂ ਕਰਕੇ ਹੁਣ ਵੱਧ ਹੋ ਗਿਆ ਜੀ।
ਲਓ ਜੀ, ਇਹ ਸੀ ਜਾਣਕਾਰੀ ਮੱਕੀ ਦੇ ਅਚਾਰ ਬਾਰੇ। ਹਰਜਿੰਦਰ ਸਿੰਘ ਤੋਲਾਵਾਲ, ਜਿਹਨੂੰ ਅਸੀਂ ਪਿਆਰ ਨਾਲ ਮੱਛੀ ਕਹਿ ਦਿੰਦੇ ਹਾਂ, ਖੇਤ ਆਏ ਸੀ, ਮੈਂ ਚਲੋ ਗੱਲਬਾਤ ਕਰ ਲਈ ਜਾਵੇ। ਤੇ ਉਹ ਵਿਕਰ ਆ ਗਿਆ, ਵਿਕਰ ਹੀ ਹੈ। ਹੈਂ, ਵਿਕਰ ਬਾਈ ਵਰਗਾ ਹੈ।
ਵਿਕਰ ਬਾਈ ਨਹੀਂ,
ਮੈਨੂੰ ਲੱਗਿਆ ਵਿਕਰ ਹੈ, ਪਰ ਵਿਕਰ ਬਾਈ ਨਹੀਂ ਹੈਗਾ। ਹੁਣ ਲੱਗ ਰਿਹਾ ਵੀ ਉਹੀ ਹੈ, ਪਰ ਨਹੀਂ ਹੈਗਾ। ਫੌਜੀ ਸਾਹਿਬ ਤਾਂ ਉਹੀ ਨੇ, ਫੌਜੀ ਸਾਹਿਬ ਤਾਂ ਉਹੀ ਰਹਿਣੇ। ਚਲੋ ਅੱਗੇ ਕਰਦੇ ਹਾਂ ਗੱਲਬਾਤ। ਠੀਕ ਹੈ, ਹਾਂ,
ਠੀਕ ਹੈ ਜੀ।
ਚਲੋ ਜੀ, ਦੂਜੇ ਖੇਤ ਜਾ ਕੇ ਆਉਂਦੇ ਆ।
ਕੋਈ ਨਹੀਂ।
ਤੇ ਉਧਰ ਵਿਕਰ ਬਾਈ ਨੂੰ ਮਿਲਦੇ ਆ ਜਾ ਕੇ।
ਕੋਈ ਨੀ।
ਠੀਕ ਹੈ ਜੀ, ਚਲੋ।
ਚੰਗਾ ਜੀ, ਘਰੇ ਹੋ ਜੀ, ਘਰੇ ਮਿਲ ਜੂ।
ਹੈ ਜੀ?
ਜੇ ਘਰੇ ਆ ਕਈ ਵਾਰੀ।
ਘਰੇ ਤਾਂ ਸੰਗ ਲੱਗਿਆ ਜੀ। ਠੀਕ ਹੈ ਬਾਈ ਜੀ।
ਠੀਕ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਸੇਵਕ ਜੀ।
ਮਾਰੀ ਈੜੀ ਖੜੀ ਆਪਣਾ ਬਾਹਰ ਮੂਹਰੇ।
ਹੈ ਜੀ?
ਮਾਰੀ ਈੜੀ।
ਨਹੀਂ, ਘਰ ਤਾਂ ਮੈਂ ਜਾਣਦਾ ਜੀ।
ਬਸ ਫਿਰ ਜਾਇਆ ਜੀ ਕੁਛ।
ਘਰ ਤਾਂ ਮੈਂ ਜਾਣਦਾ।
ਘਰੇ ਜੀ, ਘਰੇ ਮਿਲੇ।
ਹਾਂ ਜੀ, ਹਾਂ।
ਮੈਂ ਮਿਲ ਜਿਓ ਜੀ ਕੁਛ।
ਨਹੀਂ ਨਾ ਬਾਈ, ਕੋਈ ਦਿਨ ਚ ਆਵਾਂਗੇ ਕਦੇ। ਓਕੇ ਬਾਈ ਜੀ, ਓਕੇ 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 ਓਕੇ।
ਮੈਂ ਮਿਲ ਜਿਓ ਜੀ, ਨਾ ਆਵਾਂ ਖੇਤ ਮੈਂ।
ਮਿਲ ਜਾਂਗੇ ਜੀ। ਅੱਛਾ, ਵੀ ਘਰੇ ਨਾ ਆ ਗਿਆ ਹੋਵੇ।
ਹਾਂ।
ਨਾ, ਉਹ ਤਾਂ ਕਾਲ ਕਰ ਲੂੰਗਾ ਮੈਂ।
ਹਾਂ, ਫੋਨ ਕਰ।
ਹਾਂ ਜੀ, ਹਾਂ। ਚਲੋ ਜੀ।
ਰੋਕ ਤੇ ਉਰੇ ਖੜਦੇ ਤਾਂ।
ਹੈਂ?
ਡਿੱਗੀ ਚ।
ਨਾ ਨਾ ਨਾ, ਬਸ।
ਚੰਗਾ ਬਾਬਾ।
ਬੈਕ ਕਰਾ ਦੇ। ਲਓ ਜੀ, ਚੱਲੇ ਹੁਣ ਦੂਜੇ ਖੇਤ। ਉਧਰ ਗੇੜਾ ਮਾਰ ਕੇ ਫਿਰ ਦੇਖਦੇ ਹਾਂ ਕੀ ਮਾਹੌਲ ਹੈ। ਗੱਡੀ ਕਰਦੇ ਹਾਂ ਬੈਕ। ਚਲੋ ਜੀ। ਲਓ ਜੀ, ਪਹੁੰਚ ਗਏ ਹਾਂ ਦੂਸਰੇ ਖੇਤ, ਦੂਸਰੀ ਪੈਲੀ ਤੇ। ਅਸੀਂ ਖੇਤ ਕਹਿ ਦਿੰਦੇ ਹਾਂ, ਪਰ ਕੁਝ ਲੋਕ ਪੈਲੀ ਕਹਿ ਦਿੰਦੇ ਨੇ। ਵਾਹ ਜੀ ਵਾਹ, ਆਹ ਦੇਖੋ ਮਾਹੌਲ, ਤੁਸੀਂ ਮਾਹੌਲ ਚੈੱਕ ਕਰੋ। ਵਾਹ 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 ਵਾਹ, ਵਾਹ ਜੀ ਵਾਹ। ਆਓ ਆ ਆਪਣਾ ਕੋਠਾ ਸਾਹਮਣੇ ਇਹ, ਆਹਾ, ਇਹਨੂੰ ਵਧੀਆ ਰੰਗ ਕਰਕੇ, ਮਤਲਬ ਖੁਆਇਸ਼ ਹੈ ਇਹਨੂੰ ਰੰਗ ਰੁੰਗ ਕਰਕੇ ਵਧੀਆ ਇਹ ਉਹ ਅੱਛਾ ਬਣਾ ਕੇ, ਤੇ ਉਹ ਦੂਜੇ ਨੂੰ ਵੀ ਜਿੱਥੇ ਪਹਿਲਾਂ ਤੁਸੀਂ ਦੇਖ ਚੁੱਕੇ ਹੋ, ਉਹਨੂੰ ਵੀ ਰੰਗ ਰੁੰਗ ਕਰਕੇ ਥੋੜ੍ਹਾ ਜਿਹਾ ਬੈਠਣ ਜੋਗਾ ਮਾਹੌਲ ਜਿਹਾ ਬਣਾਵਾਂਗੇ। ਤੇ ਆਹ ਬੈਠਿਆ ਵਿਕਰ ਬਾਈ, ਆਹ ਬੈਠਿਆ, ਇਹ ਆਹ ਬੈਠਿਆ, ਹੱਸੀ ਜਾਂਦਾ ਹੈ, ਕਹਿੰਦਾ ਆ ਗਏ ਚੋਬਰ। ਅਸੀਂ ਲਾ ਲੈਣਾ। ਚੱਲ ਚੱਲ ਬਈ ਮੁੰਡਿਆ ਜਵਾਨਾ। ਲਓ ਜੀ, ਗੱਡੀ ਕਰਤੀ
ਬੰਦ ਜੀ।
ਬੰਦ। ਤੇ ਮਿਲਦੇ ਆ ਵਿਕਰ ਬਾਈ ਨੂੰ। ਆ ਲਾਈਟਾਂ ਕਰਦੇ ਉੱਪਰਲੀਆਂ ਬੰਦ, ਐਸੇ ਐਸੇ। ਬਾਕੀ ਦੇਖਦੇ ਆ ਕੀ ਬਣਦਾ ਮਾਹੌਲ। ਇਹ ਹੁੰਦੀਆਂ ਨੇ ਕਲਾਂ ਬੰਦ, ਦੇਖਾਂ ਹੋਈਆਂ ਨਹੀਂ ਨਾ, ਲਾਈਟਾਂ ਬੰਦ ਨਹੀਂ ਹੋਈਆਂ, ਹੋਈਆਂ ਨਹੀਂ।
ਹੋ ਗਿਆ।
ਹੋ ਗਿਆ, ਚਲੋ ਜੀ, ਹੋ ਗਈਆਂ ਲਾਈਟਾਂ ਬੰਦ। ਤੇ ਮਿਲਦੇ ਆ ਵਿਕਰ ਬਾਈ ਨੂੰ ਜਾ ਕੇ। ਨਜ਼ਾਰੇ ਲੈ ਰਿਹਾ ਕੁਦਰਤ ਦੇ, ਕੁਦਰਤ ਦੇ ਨਜ਼ਾਰੇ ਲਈ ਜਾਂਦਾ ਬੈਠਾ ਇਕੱਲਾ।
ਠੰਡੀ ਹਵਾ ਚ।
ਸੰਤ ਬਣਿਆ ਬੈਠਾ ਹੈ ਬਾਈ।
ਹੋਰ ਠੀਕ ਹੋ? ਹਾਂ, ਹੋਰ?
ਸਤਿ ਸ੍ਰੀ ਅਕਾਲ ਜੀ।
ਬੈਠੋ ਜੀ, ਬਹਿ ਜਾਓ।
ਕਿਵੇਂ ਹੋ? ਕਰੇਲੇ ਥੋੜੀ ਬੈਠੇ ਹੋ। ਇਹ ਇੱਧਰ ਕਿੱਧਰ ਲੱਗੇ ਨੇ?
ਉਤਰਨੇ ਗਿਆ ਜੀ।
ਅੱਛਾ, ਉੱਥੇ ਗਏ ਜੀ। ਹੋਰ ਠੀਕ ਹੋ?
ਹਾਂ, ਠੀਕ ਠਾਕ।
ਉਧਰ ਤਾਂ ਜਾ ਆਇਆ ਸੀ, ਬਾਪੂ ਨੂੰ ਮਿਲਿਆ ਏ।
ਚਲੋ ਵਧੀਆ ਜੀ।
ਗੱਲਾਂ ਗੁੱਲਾਂ ਮਾਰੇ।
ਨਾ ਵਧੀਆ, ਠੰਡ ਮਾਂਗੇ। ਹੋਰ ਦੱਸੋ, ਕੀ ਸੇਵਾ ਕਰੀਏ?
ਨਾ ਨਾ, ਬਸ ਬਾਈ ਸੇਵਾ।
ਠੰਡਾ ਤੱਤਾ ਕੋਈ?
ਨਾ ਨਾ ਨਾ।
ਦੁੱਧ ਦੱਧ?
ਨਾ ਨਾ, ਵਧੀਆ ਹੋ ਰਿਹਾ ਬਾਈ ਮੌਸਮ, ਹਨਾ?
ਹਾਂ ਜੀ, ਮੌਸਮ ਬਹੁਤ ਵਧੀਆ।
ਲੱਗੀ ਹੁਣ ਤਾਂ ਬਸ ਕੱਲੀ ਉਹੀ ਰਹਿ ਗਈ ਆਪਣੀ ਮੱਕੀ ਵਾਲੀ।
ਵਾਲੀ ਹੈ ਜੀ, ਹਾਂ ਬਸ।
ਹਾਂ।
ਇੱਧਰਲੀ ਸਾਈਡ ਤੇ ਨਹੀਂ ਗੱਡੇ ਹਨਾ ਬਾਈ ਉਹ?
ਕੋਈ ਨਹੀਂ।
ਉਹਦਾ ਲੋੜ ਵੀ ਨਹੀਂ ਖੈਰ, ਉਹ ਠੱਡਾ ਹੀ ਆ ਗਿਆ।
ਅਗਲੇ ਸਾਲ ਦੇਖ ਲਾਂਗੇ ਬਸ, ਜੀਰੀ ਵੱਢੀ ਤੋਂ ਬਾਅਦ ਦੇਖ ਲਾਂਗੇ।
ਉੱਧਰ ਉਹ ਬੱਟੇ ਹੈਗੇ ਆਪਣਾ ਸਿੱਧਾ।
ਬਸ ਬਾਈ ਪਤਾ ਕੀ ਹੈ, ਉਹ ਬਸ ਐ ਨਿਸ਼ਾਨੀ ਜੀ ਰਹਿੰਦੀ ਹੈ ਬਸ, ਹਨਾ?
ਹੋਰ ਕੋਈ ਚੱਕਰ ਨਹੀਂ ਹੈਗਾ ਜੀ।
ਅਗਲਾ ਵੱਢਦਾ ਨਹੀਂ ਹੈਗਾ, ਆਪਾਂ ਤਾਂ ਵੱਢਦੇ।
ਹਾਂ, ਆਪਾਂ ਨੂੰ ਵੀ ਪਤਾ ਜਿਹਾ ਲੱਗਦਾ ਰਹਿੰਦਾ।
ਹੈਗੀ।
ਕੋਈ ਜਵਾਕ ਆ ਜੇ ਆਪਣਾ, ਉਹਨੂੰ ਵੀ ਪਤਾ ਹੁੰਦਾ ਵੀ।
ਜਿਹੜੀਆਂ ਮਰਜ਼ੀਆਂ ਵੱਟਾਂ ਦੇ ਵਗ ਜਾਓ, ਐ ਨਹੀਂ ਵੀ ਪੈਰ ਤਿਲਕ ਜੂਗਾ।
ਹਾਂ।
ਇੰਨੀ ਚੌੜੀਆਂ ਵੱਟਾਂ ਆਪਣੇ।
ਵਧੀਆ ਬਈ।
ਆਲੇ ਦਾਲੇ।
ਤੁਰਨ ਫਿਰਨ ਤੇ ਐ ਹੁੰਦਾ ਵੀ ਯਾਰ ਆਪਾਂ ਨਹੀਂ ਆਪ ਨਹੀਂ ਤੁਰਨਾ।
ਉਹੀ ਤਾਂ ਗੱਲ ਹੈ, ਸਾਰਾ ਦਿਨ ਗੇੜਾ ਮਾਰਨ ਵਾਲੇ ਦਾ। ਹੋਰ ਠੀਕ ਹੈ ਜੀ?
ਇੱਥੇ ਵਧੀਆ ਲੱਗ ਜਾਣਗੀਆਂ ਡੇਕਾਂ।
ਹਾਂ ਬਾਈ, ਪਰਿਵਾਰ ਵਧੀਆ ਸਾਰਾ ਠੀਕ ਠਾਕ।
ਡੇਕਾਂ ਉਰੇ ਵਧੀਆ ਲੱਗ ਜਾਣਗੀਆਂ।
ਹਾਂ ਹਾਂ।
ਲਾਵਾਂਗੇ ਜੀ ਬਸ।
ਨਾ ਲਿਆਵਾਂਗੇ ਬਾਈ ਅਸੀਂ।
ਲਿਆਵਾਂਗੇ ਬਾਈ ਪਟਿਆਲੇ।
Patran ਤਾਂ ਲੈ ਆਏ ਤੀ ਅਸੀਂ, ਆਪਣੇ ਪਲਾਟ ਜੇ ਚ ਲਾਈਆਂ ਤੇ।
ਦੋ ਕੁ ਲੱਗੇ ਉਰੇ, ਇੱਕ ਤੁਰੇ ਲਾ ਦੇਂਗੇ ਇੱਧਰ ਕਾ, ਫਿਰ ਗੁਰੂ ਕੜਾ ਕਾ ਲਾਵਾਂ ਨਾ।
ਹਾਂ, ਕੋਈ ਨਹੀਂ।
ਇੱਕ ਉਰੇ ਲਾ ਕੱਢਾਂਗੇ ਆ, ਸੁੰਡ ਬਹੁਤ ਹੈ ਜਿਹੜੀ ਸੁੰਡੀਆਂ ਅਰਜਨ ਕਾ ਬੇਟਾ ਜੀ, ਛਾਂ ਤੋਂ ਹੈ ਨਹੀਂ।
ਉਹ ਦੇਖ ਕੇ ਜੇ ਲਾ ਦਿਓ। ਇਹਦੇ ਚ। ਅੱਛਾ।
ਉਰੇ ਲਾ ਦੇਂਗੇ, ਇਹ ਲਾ ਦੇ, ਤਿੰਨ ਡੇਕਾਂ ਲਿਆ ਨਹੀਂ ਉਰੇ।
ਨਹੀਂ, ਉਰੇ ਬਦਲੇ ਚ ਸੁੰਡੀਆਂ ਨੇ।
ਹੋਰ ਹੀ ਸੁੰਡੀਆਂ ਜੀ।
ਸੁੰਡ ਹੁੰਦੇ ਨੇ ਜੀ ਇਹ ਪੱਤੇ ਆ।
ਜੀ।
ਅੱਛਾ।
ਦੂਜੇ ਨੇ ਜੀ ਭੂਈ ਜੀ ਵਾਲੇ। ਹਾਂ, ਭੂਈ ਜੀ ਵਾਲੇ ਹੁੰਦੇ ਨੇ ਜੀ ਤੇ।
ਇਹਦੇ ਉੱਪਰ ਕੀ ਲੰਘ ਜਾਣਾ ਸਾਰਾ ਪਿੰਡ ਹੈ।
ਉਥੋਂ ਜਿੰਨੇ ਜਿੰਨੇ ਥਾਂ ਵਿੱਚ ਦੀ ਲੰਘ ਗਏ ਜੀ, ਉਹਨਾਂ ਥਾਂ ਉੱਠ ਖੜੂਗਾ ਜੀ।
ਉਹ ਸੜਕਾਂ ਤੇ ਹੁੰਦੇ ਨੇ ਨਾ।
ਪੀਓਗੇ ਲੈ?
ਨਾ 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 ਬਾਈ, ਨਾ ਨਾ ਨਾ, ਕੁਛ ਨਹੀਂ।
ਕੁਛ ਨਹੀਂ ਹੁੰਦਾ।
ਨਾ ਜੀ।
ਕੁਛ ਨਹੀਂ ਬਾਈ।
ਰੋਜ਼ ਆਉਂਦਾ ਮੈਂ।
ਨਾ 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 ਬਾਈ, ਰੋਜ਼ ਆ ਵੀ ਨਹੀਂ ਸਕਦੇ ਨਾ ਬਾਈ।
ਉਹੀ ਤਾਂ ਗੱਲ ਹੈ ਜੀ।
ਬਿਜੀ ਇੰਨੇ ਹੁੰਦੇ ਆ, ਕਰੀਏ ਕੀ?
ਅਸੀਂ ਤਾਂ ਐ ਵੀ ਸੋਚ ਰਹੇ ਸੀ ਵੀ ਆ ਪਈ
ਬਿਮਾਰ ਬਣੀ ਹੈਗੇ ਜੀ, ਨਾਲੇ ਵਿਹਲੇ ਇੰਨਾ ਕੋਈ ਆਉ ਨਹੀਂ।
ਵੀ ਆ ਪਹੀ ਤੇ।
ਉਹ ਨਿੱਕੇ ਨਿੱਕੇ ਕੰਮ ਹੁੰਦੇ ਨੇ ਬਾਈ, ਬਸ ਨਿਕਲ ਹੀ ਜਾਂਦੇ ਨੇ, ਕਦੇ ਆਹ ਕਰ ਲੈ, ਕਦੇ ਵਾਹ ਕਰ ਲੈ। ਚੱਲ ਹੋਰ ਵਧੀਆ?
ਹਾਂ ਜੀ ਹਾਂ, ਵਧੀਆ, ਓਕੇ।
ਥੱਲੇ ਬੈਠੇ ਸੀ, ਸਾਡਾ ਪਤਾ ਲੱਗ ਗਿਆ ਸੀ ਤੁਹਾਨੂੰ?
ਨਾ, ਮੈਂ ਤਾਂ ਸਿਆਣਾ ਕੱਪ।
ਉਧਰ ਇੱਕ ਮੁੰਡਾ ਆ ਗਿਆ ਸੀ, ਉਹ ਤੁਹਾਡੇ ਵਰਗੇ ਸੀ, ਉਹ ਵੀ ਆਪਣੇ ਪਿੰਡ ਦੀ ਹੈ ਲੱਗਦਾ।
ਅੱਛਾ ਅੱਛਾ।
ਮਾਲਾ ਵਿਕਰ ਬਾਈ ਆ ਗਿਆ, ਜੋ ਨੇੜੇ ਜਾ ਕੇ ਦੇਖਿਆ ਹੋਰ ਸੀ ਮੁੰਡਾ।
ਅੱਛਾ ਅੱਛਾ ਅੱਛਾ।
ਹਾਂ।
ਬੈਠੋ ਜੀ ਕੋਈ ਨਾ।
ਨਾ, ਇਹ ਤਾਂ ਹੈਗੇ ਹਾਲੇ 5-10 ਮਿੰਟ ਤਾਂ ਹੋ ਰਹੀ ਆ।
ਜੀ ਤੁਹਾਨੂੰ ਪਤਾ ਹੀ।
ਚਲ ਠੀਕ ਹੈ ਬਾਈ ਵਿਕਰ।
ਚਲੋ ਠੀਕ ਹੈ ਜੀ।
ਚੱਲਦੇ ਹਾਂ ਨਾ।
ਪ੍ਰਸ਼ਾਦਾ ਛਕ ਲੈਂਦੇ।
ਨਾ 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 ਬਾਈ, ਫੇਰ ਆਉਂਦੇ ਆ ਕਦੇ।
ਚਲੋ ਆ ਜਾਓ ਜੀ।
ਬਸ ਆਵਾਂਗੇ।
ਠੀਕ ਹੈ ਜੀ ਬਾਈ।
ਪਹਿਲਾਂ
ਲੈ ਆਇਓ ਜੀ, ਲੈ ਆਇਓ ਚੰਗਾ ਜੀ, ਦਰਖਤ ਜੀ ਜ਼ਰੂਰ।
ਹਾਂ, ਬਸ ਜਿੱਦੇ ਪਟਿਆਲੇ ਗਏ ਜੀ।
ਪਹਿਲਾਂ ਦੱਸ ਦਿਓ, ਹਫ਼ਤੇ ਤੱਕ ਤਾਂ ਵੱਢੋਗੇ?
ਹਾਂ ਜੀ ਹਾਂ।
ਫਿਰ ਦਰਖਤ ਪਹਿਲਾਂ ਲਿਆ ਕੇ ਰੱਖਾਂਗੇ ਨਾ।
ਹਫ਼ਤੇ ਤੱਕ ਬਸ ਫੋਨ ਕਰ ਦੂੰਗਾ ਮੈਂ ਤੁਹਾਨੂੰ।
ਆ ਜਾਓ, ਫੋਨ ਕਰ ਦਿਓ ਜੀ।
ਕੋਈ ਗੱਲ ਨਹੀਂ।
ਹਫ਼ਤੇ ਤੱਕ ਲੈ ਆਵਾਂਗੇ ਅਸੀਂ ਦਰਖਤ ਵੀ।
ਹਾਂ।
ਕੋਈ ਨਾ ਬੜੇ ਭਾਈ, ਧੰਨਵਾਦ ਤੇਰਾ।
ਚਲ ਕੋਈ ਨੀ ਬਾਈ, ਮੈਂ ਮੁੰਡੇ ਨੂੰ ਕਿਹਾ ਮੈਂ ਯਾਰ ਕਢਾ ਕੇ ਆ ਬਾਈ, ਮੈਂ ਤੰਗ ਹੋ ਰਿਹਾ।
ਬੁਰਾ ਹੀ ਲਿਆ ਕਰ ਰੱਖਿਆ ਬੰਦੇ ਨੇ।
ਹੈਂ?
ਰੇਤੀ ਰੇਤਾ ਕਰ ਰੱਖਿਆ ਰੇ।
ਬਹੁਤ, ਅਸੀਂ ਉਰੋਂ ਲੰਘੇ ਸੀ ਪਹਿਲਾਂ, ਅੱਧਾ ਘੰਟਾ ਖੇਤ ਜਾ ਕੇ ਆਏ ਆ। ਭੈਣੀ ਖੇਤ ਹੈ ਆਪਣਾ, Patran ਤੋਂ ਆਏ ਆ। ਆਉਂਦੇ ਹੋਏ ਅਸੀਂ ਕਿਹਾ ਮਾਜਰਾ ਕਿੰਨਾ ਕੀ ਕਰ ਰੱਖਿਆ ਬੰਦੇ ਨੇ।
ਬੜੇ ਭਾਈ, ਕੀ ਲੈ ਕੀ ਬਣ ਗਈ ਗੱਲ ਹੈ ਪਤਾ।
ਉਹ ਨਾ।
ਲੈ ਵਿਚਾਰਾ ਵਿਚਾਲਾ ਫਸ ਗਿਆ।
ਹੈਂ ਬਾਈ? ਬਾਈ, ਬਾਈ, ਤੁਸੀਂ ਤਾਂ ਲਾਈਟਾਂ ਕਰੇ ਬਾਈ, ਬਾਈ ਫਸੇ ਖੜੇ, ਤੇਰੇ ਨੂੰ ਕਢਾ ਰਹੇ ਸੀ ਬਾਈ। ਤੇਲ ਮੁੱਕ ਗਿਆ। ਤੂੰ ਆਪਦੀ ਗੱਲ ਕਰੀ ਜਾਂਦਾ ਹੈ।
ਕੋਈ ਨਾ ਜੀ, ਕੋਈ ਨਾ।
ਅੱਗੇ ਵੀ ਦੇਖ ਲੈ ਹੈ ਕੀ। ਲਓ ਜੀ, ਖੇਤੋਂ ਆ ਗਏ ਹਾਂ ਅਸੀਂ ਤੇ ਹੁਣ ਆ ਕੇ ਗੱਡੀ ਲਾਤੀ ਅੰਦਰ ਘਰੇ ਤੇ ਹੁਣ ਲੱਗਿਆ ਸੀ ਰੋਟੀ ਖਾਣ। ਰੋਟੀ ਪਾ ਲਏ ਤੇ ਥੱਕੇ ਹੋਏ ਥੋੜਾ ਜਿਹਾ, ਗੜੇ ਗੁੜੇ ਕੱਢ ਕੇ ਤੇ ਰੋਟੀ ਲੈ ਆਏ ਤੇ ਰੋਟੀ ਆਈ ਪਈ ਹੈ ਤੇ ਰੋਟੀ ਖਾਂਦੇ ਆ ਤੇ ਬਸ, ਹੋਰ ਤਾਂ ਕੀ ਗੱਲਬਾਤ ਹੈ। ਅੱਜ ਦੇ Vlog ਦਾ ਇੱਥੇ ਐਂਡ ਕਰਦੇ ਆ। ਚੈਨਲ ਨੂੰ Subscribe ਕਰ ਦਿਓ, Share ਕਰ ਦਿਓ, Share ਤਾਂ ਨਹੀਂ ਸ਼ਾਇਦ ਹੁੰਦਾ ਹੋਣਾ, Like ਕਰ ਦਿਓ, Coment ਕਰ ਦਿਓ। ਜੇ ਕਰਨਾ ਕਰ ਦਿਓ, ਨਹੀਂ ਕਰਨਾ ਤਾਂ ਨਾ ਕਰੋ, ਉਹ ਤੁਹਾਡੀ ਇੱਛਾ ਹੈ। ਪਰ ਅੱਗੇ ਅੱਗੇ ਹੌਲੀ ਹੌਲੀ ਬਹੁਤ ਚੀਜ਼ਾਂ ਲੈ ਕੇ ਆਵਾਂਗੇ। ਤੇ ਓਕੇ, ਗੁੱਡ ਨਾਈਟ। ਇਸ ਤੋਂ ਅਗਲਾ Vlog ਜ਼ਰੂਰ ਦੇਖਣਾ, ਉਹ 'ਚ ਅੱਛੀ ਗੱਲ ਮਿਲੂਗੀ ਤੇ ਉਸ ਤੋਂ ਅਗਲਾ ਤੇ <coughs> Vlog ਅੱਛੇ ਆਉਣਗੇ। Vlog ਤੋਂ ਕਨਵਰਟ ਹੋ ਕੇ ਕੁਝ ਹੋਰ ਇਹ ਚੀਜ਼ ਕਰਾਂਗੇ, ਹੋਊਗਾ Vlog ਹੀ, ਪਰ Vlog 'ਚ ਇੱਕ ਵੈਬ ਸੀਰੀਜ਼ ਚੱਲ ਪਊਗੀ, ਦੇਖੋ। Okay, good night, love you.
ਓਏ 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 ਸੁੱਖੀ, ਓਏ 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 ਸੁੱਖੀ।